ਸ਼੍ਰੀ ਗੁਰੂ ਰਵਿਦਾਸ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਅੱਜ ਇਕੱਤੀ ਦਸੰਬਰ ਵੀਹ ਸੌ ਚੌਵੀ ਦੀ ਰਾਤ, ਯਾਨੀ ਕਿ ਵੀਹ ਸੌ ਪੱਚੀ ਦੀ ਸ਼ੁਰੂਆਤ ਇੱਥੇ ਸੰਗਤਾਂ ਕਰਦੀਆਂ ਹੋਈਆਂ ਔਰ ਸੰਗਤਾਂ ਦਾ ਇੱਥੇ ਹੜ੍ਹ ਆਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਵਿਖੇ ਸਾਡੇ ਕੌਮੀ ਪ੍ਰਧਾਨ ਅਸ਼ੋਕ ਸੱਲਨ ਜੀ। ਸੱਲਨ ਸਾਹਿਬ, ਅੱਜ ਸੰਗਤਾਂ ਦਾ ਹੜ੍ਹ ਦੇਖ ਕੇ ਮਨ ਨੂੰ ਕਿੰਨੀ ਕੁ ਖੁਸ਼ੀ ਮਿਲ ਰਹੀ ਹੈ?
ਅੱਜ ਸਾਨੂੰ ਅਸੀਂ ਗੁਰੂ ਰਵਿਦਾਸ ਜੋ ਚਰਨ ਛੋਹ ਪ੍ਰਾਪਤ ਧਰਤੀ ਤੇ ਪਹੁੰਚੇ ਆ ਔਰ ਇੰਨੇ ਮਨ ਖੁਸ਼ ਹੋ ਰਿਹਾ ਕਿ ਅੱਜ ਇੰਨਾ ਸਾਡਾ ਸਮਾਜ ਇਕੱਠਾ ਆ, ਇੰਨਾ ਸਾਡਾ ਇਕੱਠਾ ਹੋ ਕੇ ਇੱਥੇ ਪਹੁੰਚਿਆ ਆ, ਅਸੀਂ ਬਹੁਤ ਖੁਸ਼ ਹਾਂ ਆਪਾਂ।
ਅੱਜ ਜੋ ਸ਼੍ਰੀ ਖੁਰਾਲਗੜ੍ਹ ਸਾਹਿਬ ਚਰਨ ਛੋਹ ਗੰਗਾ ਵਿਖੇ ਜੋ ਲੰਗਰ ਦੀ ਸੇਵਾ ਦੇ ਬਾਹਰ ਸੇਵਾਦਾਰ ਲੱਗੇ ਹੋਏ ਹਨ, ਆ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ?
ਅਸੀਂ ਸਾਨੂੰ ਦਸ ਸਾਲ ਹੋ ਗਏ ਜੀ।
ਦਸ ਸਾਲਾਂ ਤੋਂ। ਕਿਹੜੇ ਜ਼ਿਲ੍ਹੇ ਤੋਂ ਆ ਕੇ ਇੱਥੇ ਸੇਵਾ ਨਿਭਾਉਂਦੇ ਹੋ ਤੁਸੀਂ?
ਅਸੀਂ ਸੰਗਰੂਰ ਜ਼ਿਲ੍ਹਾ ਜੀ, ਸਾਡਾ ਜਮਾਰ ਵਾਲਾ ਪਿੰਡ ਹੈ ਜੀ, ਲਹਿਰੇ ਗਾਗੇ ਕੋਲ।
ਤੇ ਇੰਨੀ ਸੰਗਤ ਦੇਖ ਕੇ ਨਵਾਂ ਸਾਲ ਅੱਜ ਸਮਝ ਲਓ ਕਿ ਬਾਰਾਂ ਵਜੇ ਤੋਂ ਬਾਅਦ ਆਰੰਭ ਹੋ ਜਾਣਾ, ਕੀ ਪਿਛਲੇ ਦਸ ਸਾਲਾਂ ਤੋਂ ਤੁਸੀਂ ਇੱਥੇ ਹੀ ਆ ਕੇ ਆਪਣਾ ਨਵਾਂ ਸਾਲ ਇਸੇ ਤਰ੍ਹਾਂ ਮਨਾਉਂਦੇ ਹੋ?
ਹਾਂਜੀ, ਇਸੇ ਤਰ੍ਹਾਂ ਮਨਾਉਂਦੇ ਹਾਂ।
ਤੇ ਹੋਰ ਕਿਹੜੇ ਕਿਹੜੇ, ਵੈਸੇ ਦੇਖਿਆ ਜਾਵੇ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਜਾਂ ਸਟੇਟ ਦੇ ਵਿੱਚੋਂ ਇਹ ਸੰਗਤਾਂ ਆਉਂਦੀਆਂ ਨੇ ਇੱਥੇ?
ਸਾਰੇ ਜ਼ਿਲ੍ਹਿਆਂ ਤੋਂ ਆਉਂਦੇ ਨੇ ਜੀ।
ਖਾਸ ਕਰ ਜੇਕਰ ਦੇਖਿਆ ਜਾਵੇ ਤੇ ਮਾਝਾ ਤੇ ਮਾਲਵੇ ਤੋਂ ਕਾਫੀ ਸੰਗਤਾਂ ਇੱਥੇ ਆ ਰਹੀਆਂ, ਹਰਿਆਣਾ ਸਟੇਟ ਦੀਆਂ ਵੀ ਆ ਰਹੀਆਂ।
ਹਾਂਜੀ ਹਾਂਜੀ।
ਤੇ ਜੇਕਰ ਦੇਖਿਆ ਜਾਵੇ ਤੇ ਇੱਥੇ ਜੋ ਪ੍ਰਬੰਧ ਕੀਤੇ ਨੇ ਸੰਤਾਂ ਦੁਆਰਾ, ਸੰਤ ਸੁਰਿੰਦਰ ਦਾਸ ਜੀ, ਕੀ ਕਹਿਣਾ ਚਾਹੋਗੇ? ਸੰਤਾਂ ਦੀ ਸੇਵਾ ਭਾਵਨਾ, ਇੰਨੀ ਜਿਹੜੀ ਸੰਗਤ ਆ ਜਿਹੜੀ ਇੱਥੇ ਜੁੜੀ ਪਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਸੰਤਾਂ ਦੀ ਸੇਵਾ ਲਈ ਕੋਈ ਕੋਈ ਵੀ ਘਾਟ ਨਹੀਂ ਜੀ, ਸਭ ਕੁਝ ਵਧੀਆ ਹੈਗਾ, ਸਭ ਕੁਝ ਆਨੰਦ ਹੈ ਜੀ। ਬਾਬੇ ਦੀ ਕਿਰਪਾ ਨਾਲ ਕੋਈ ਚੀਜ਼ ਦੀ ਕਮੀ ਨਹੀਂ ਹੈਗੀ, ਸਾਰਾ ਕੁਝ ਵਧੀਆ ਜੀ।
ਸੋ ਸਾਥੀਓ, ਤੁਸੀਂ ਦੇਖ ਰਹੇ ਸੀ ਇਹ ਸੇਵਾਦਾਰ ਪਿਛਲੇ ਦਸ ਸਾਲਾਂ ਤੋਂ ਇਸੇ ਤਰ੍ਹਾਂ ਲੰਗਰ ਦੀ ਸੇਵਾ ਤੇ ਬਾਹਰ ਸੇਵਾ ਨਿਭਾਉਂਦੇ ਨੇ।
ਤੇਰੀ ਜੈ ਜੈਕਾਰ। ਗੁਰੂ ਰਵਿਦਾਸ ਜੀ ਤੇਰੀ ਜੈ ਜੈਕਾਰ। ਕਾਂਸ਼ੀ ਰਾਮਿਆ ਤੇਰੀ ਜੈ ਜੈਕਾਰ। ਗੁਰੂ ਰਵਿਦਾਸ ਜੀ, ਦਾਸ ਜੀ ਤੇਰੀ ਜੈ। ਖੁਰਾਲਗੜ੍ਹ ਵਾਲਿਆ ਤੇਰੀ ਜੈ ਜੈਕਾਰ। ਗੁਰੂ ਰਵਿਦਾਸ ਜੀ ਤੇਰੀ। ਪਿੰਡ ਪਿੰਡ ਚੋਂ ਆਈ ਆਵਾਜ਼, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ।
ਪੰਜ ਦੇ ਵਿੱਚ ਉੱਨੀ ਸੌ ਵੀਹ ਸੌ ਉੱਨੀ ਸੌ ਵੀਹ ਵੀਹ ਸੌ ਪੰਜ ਚ, ਸੌਰੀ, ਪਿੱਛੇ ਚਲੇ ਗਿਆ, ਵੀਹ, ਜਿਹੜਾ ਕਿ ਉਸ ਪਰਿਵਾਰ ਦੇ ਵਿੱਚੋਂ ਹੈ। ਸੁਰਿੰਦਰ ਸੈਦਪੁਰ ਵਾਲੇ, ਮੀਰਪੁਰ ਜੱਟਾਂ ਵਾਲੇ, ਉਹਨਾਂ ਦੇ ਭਤੀਜਾ ਸਾਹਿਬ, ਜਿਨ੍ਹਾਂ ਨੇ ਨਾਲ ਲੱਗ ਕੇ ਉਹ ਮਹਾਨ ਸੰਤ ਹੋਰ ਉਹਨਾਂ ਦੇ ਨਾਲ ਸਾਡੇ ਬਾਬਾ ਜੀ ਨੂੰ ਤੁਹਾਨੂੰ ਦਿਖਾਉਣਾ, ਸਿਮਰਚੰਦ ਜੋਸ਼ੀਲਾ ਜੀ। ਹਾਂਜੀ, ਖੜੇ ਹੋ ਜਾਓ।
ਦੂਸਰੇ ਪਾਸੇ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਹੈ, ਜੋਸ਼ੀਲਾ ਜੀ ਕੇਸ ਲੜ ਰਹੇ ਸਾਡੇ ਨਾਲ, ਹਜੇ ਤੱਕ ਕੇਸ ਵਾਪਸ ਨਹੀਂ ਹੈ, ਕੋਰਟ ਦੇ ਵਿੱਚ ਕੇਸ ਹੈ, ਪਰ ਇੱਕ ਮੌਕਾ ਇਹੋ ਜਿਹਾ ਆ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੇਸ ਵਾਪਸ ਹੋ ਜਾਣ ਜੇ ਸੰਗਤ ਦੀ ਕਿਰਪਾ ਹੋਈ।